ਡੀਆਈਜੀ ਭੁੱਲਰ ਚਰਚਾ 'ਚ ਨੇ ਬੜੇ, ਕਿਉਂਕਿ ਸੱਤ ਕਰੋੜ ਰੁਪਇਆ ਘਰੋਂ ਮਿਲਣਾ, ਬਹੁਤ ਸਾਰਾ, ਉਸ ਤੋਂ ਬਾਅਦ ਸੋਨਾ ਮਿਲਣਾ, ਉਸ ਤੋਂ ਬਾਅਦ ਵਿਦੇਸ਼ੀ ਸ਼ਰਾਬ, ਪਤਾ ਨਹੀਂ ਕੀ ਕੀ ਕੁਝ। ਕਹਿੰਦੇ ਹਾਲਾਤ ਇੱਥੋਂ ਤੱਕ ਹੋ ਗਏ ਕਿ ਸੀਬੀਆਈ ਨੂੰ ਤਿੰਨ ਮਸ਼ੀਨਾਂ ਮੰਗਾਉਣੀਆਂ ਪਈਆਂ ਨੋਟ ਗਿਣਨ ਦੇ ਲਈ।
ਇੱਕ ਐਡੇ ਰੁਤਬੇ ਵਾਲਾ ਜਿਹੜਾ ਅਧਿਕਾਰੀ ਹੋਵੇ, ਇਸ ਕਦਰ ਜਿਹੜਾ ਹੈਗਾ ਸੀਬੀਆਈ ਦੀ ਛਾਪੇਮਾਰੀ 'ਚ ਇਸ ਤਰ੍ਹਾਂ ਕਾਬੂ ਆਵੇ ਔਰ ਇਸ ਤਰ੍ਹਾਂ ਦੀਆਂ ਪਰਤਾਂ ਖੁੱਲ੍ਹਣ, ਉਹ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਸਾਡੇ ਸਿਸਟਮ 'ਚ ਕਿੰਨਾ ਵੱਡੀ ਪੱਧਰ ਤੇ ਨਿਗਾਰ ਹੈ। ਬੇਸ਼ੱਕ ਸਰਕਾਰਾਂ ਬੜੀਆਂ ਦਾਅਵੇ ਕਰਦੀਆਂ ਕਿ ਜੀ ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾ ਬਣਾ ਦਿਆਂਗੇ, ਪਹਿਲੀਆਂ ਸਰਕਾਰਾਂ ਵੀ ਕਰਦੀਆਂ ਰਹੀਆਂ, ਮੌਜੂਦਾ ਸਰਕਾਰ ਵੀ ਕਰਦੀ ਹੈ। ਤੜਾ ਤੜ ਸਪੈਕੂਲੇਸ਼ਨ ਲੱਗੀਆਂ ਕਿ ਨਹੀਂ ਜੀ ਅਰਵਿੰਦ kejriwal ਆਏਗਾ, ਕੌਣ ਆਏਗਾ, ਕਿ ਆ ਰਹੀ ਵਿਧਾਨ ਸਭਾ ਦੀ ਚੋਣ ਮੁੱਖ ਮੰਤਰੀ bhagwantmann ਦੀ ਅਗਵਾਈ ਹੇਠਾਂ ਹੀ ਲੜੀ ਜਾਏਗੀ।
ਜੀ। ਹੂੰ
ਪਿਛਲੇ ਸਮਿਆਂ 'ਚ ਇਹ ਰਿਹਾ ਕਿ ਦਸ ਸਾਲ ਕਦੇ akalidal ਭਾਰਤੀ ਜਨਤਾ ਪਾਰਟੀ ਰਹਿ ਗਈ, ਕਦੇ ਕੈਪਟਨ ਅਮਰਿੰਦਰ ਰਹਿ ਗਿਆ। ਉਹ ਕਹਿੰਦੇ ਇੱਕ ਵਾਰੀ ਤੁਹਾਡੀ ਵਾਰੀ, ਦੂਜੀ ਵਾਰੀ ਸਾਡੀ ਵਾਰੀ। ਕਹਿੰਦੇ ਇਹਨਾਂ ਨੇ ਕਦੇ ਸੋਚਿਆ ਹੀ ਨਹੀਂ ਸੀ ਕੋਈ ਤੀਜੀ ਵਾਰੀ ਲੈਣ ਵਾਲਾ ਵੀ ਆ ਜਾਏਗਾ।
ਜੀ
ਜਦੋਂ ਆਪਾਂ ਰਾਜਵੀਰ ਜਵੰਦਾ ਦੀ ਅੰਤਿਮ ਅਰਦਾਸ ਦੀ ਗੱਲ ਕਰਦੇ ਹਾਂ, ਬਹੁਤ ਵੱਡੀ ਗਿਣਤੀ 'ਚ ਇਕੱਠ, ਜਿਹਨੂੰ punjabi 'ਚ ਆਪਾਂ ਕਹਿੰਦੇ ਹਾਂ ਕਿ ਤਿਲ ਸੁੱਟਣ ਲਈ ਜਗ੍ਹਾ ਨਹੀਂ ਹੋਏਗੀ।
ਹੂੰ
ਇੱਥੋਂ ਤੱਕ ਕਿ ਕਈ ਕਲਾ ਨੇ ਕਲਾਕਾਰਾਂ ਨੇ ਇਹ ਵੀ ਕਿਹਾ ਕਿ ਰਾਜਵੀਰ ਜਵੰਦਾ ਮੁੜ ਕੇ ਆਪਣੀ ਬੇਟੀ ਤੇ ਆਪਣੇ ਬੇਟੀ ਦੀ ਆਵਾਜ਼ ਦੇ ਰਾਹੀਂ ਫੇਰ ਇਸ ਦੁਨੀਆ 'ਚ ਗੂੰਜੇਗਾ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਗੱਲਬਾਤ ਹੈ ਜਿਹੜੀ ਉਹ ਸਭ ਤੋਂ ਪਹਿਲਾਂ ਤਰਨਤਾਰਨ ਦੀ ਉਪ ਚੋਣ ਦੀ ਕਰਾਂਗੇ, ਕਿਉਂਕਿ ਸਿਆਸੀ ਮੈਦਾਨ ਇਸ ਸਮੇਂ ਪੂਰੀ ਤਰ੍ਹਾਂ ਨਾਲ ਭਖ ਚੁੱਕਿਆ ਹੈ। ਤਰੀਕਾਂ ਦਾ ਐਲਾਨ ਪਿਛਲੇ ਦਿਨੀ ਹੋ ਚੁੱਕਿਆ ਸੀ, ਤਾਂ ਨਾਮ ਕਰਨਾ ਜਿਹੜਾ ਯਾਨੀ ਕਿ ਨੋਮੀਨੇਸ਼ਨ ਭਰ ਦਿੱਤੀ ਗਈ ਹੈ। ਨੋਮੀਨੇਸ਼ਨ ਭਰਨ ਤੋਂ ਬਾਅਦ ਹੁਣ ਸਿਆਸੀ ਗਤੀਵਿਧੀਆਂ ਹੋਰ ਜ਼ਿਆਦਾ ਵਧਣ ਜਾ ਰਹੀਆਂ ਨੇ, ਪਰ ਇਸ ਜਿਹੜਾ ਅੱਜ ਪੇਪਰ ਭਰੇ ਗਏ ਨੇ aamadmiparty ਦੇ ਕੈਂਡੀਡੇਟ ਸੰਧੂ ਦੇ ਵੱਲੋਂ, ਉਸ ਦੌਰਾਨ ਇੱਕ ਬਹੁਤ ਵੱਡਾ ਐਲਾਨ ਜਿਹੜਾ ਉਹ ਸਿਸੋਦੀਆ ਉਹਨਾਂ ਦੇ ਵੱਲੋਂ ਕੀਤਾ ਗਿਆ। ਗੱਲਬਾਤ ਕਰਾਂਗੇ। ਇਸ ਤੋਂ ਇਲਾਵਾ ਗੱਲਬਾਤ ਕਰਾਂਗੇ ਕਿ punjabi ਗਾਇਕ ਰਾਜਵੀਰ ਜਵੰਦਾ ਉਹਨਾਂ ਦੀ ਅੱਜ ਅੰਤਿਮ ਅਰਦਾਸ ਹੋ ਗਈ ਹੈ, ਵੱਡੇ ਪੱਧਰ ਤੇ ਉੱਥੇ ਲੋਕ ਪਹੁੰਚੇ ਸਨ। ਇਸ ਤੋਂ ਇਲਾਵਾ ਜਵੰਦਾ ਦੀ ਮੌਤ ਮਾਮਲੇ 'ਚ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਗਈ ਹੈ। ਗੱਲਬਾਤ ਦੇ ਲਈ ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਪ੍ਰੋਗਰਾਮ 'ਚ।
ਪਰ ਤੁਹਾਡਾ ਧੰਨਵਾਦ, ਇੰਨੇ ਸਤਿਕਾਰ ਨਾਲ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਅਹਿਮ ਮੁੱਦੇ ਨੇ, ਲਓ ਸਵਾਲ।
ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਤਰਨਤਾਰਨ ਦੀ ਉਪਚੋਣ ਦੀ ਹੀ ਕਰ ਲੈਂਦੇ ਆ। ਅੱਜ ਜਿਹੜੇ ਨਾਮਜ਼ਦਗੀ ਪੱਤਰ ਨੇ aamadmiparty ਦੇ ਉਮੀਦਵਾਰ ਸੰਧੂ ਵੱਲੋਂ ਦਾਖਲ ਕਰ ਦਿੱਤੇ ਗਏ ਨੇ। CM ਮਾਨ ਵੀ ਉੱਥੇ ਮੌਜੂਦ ਸੀ, ਸਿਸੋਦੀਆ ਸਾਹਿਬ ਵੀ ਉੱਥੇ ਮੌਜੂਦ ਸੀ। ਤਾਂ ਅਜਿਹੀ ਸਥਿਤੀ ਦੇ ਵਿੱਚ ਹੁਣ ਜਿਹੜਾ ਸਿਆਸੀ ਮੈਦਾਨ ਆ ਤਰਨਤਾਰਨ ਦਾ, ਉਹ ਤਾਂ ਭਖ ਹੀ ਚੁੱਕਿਆ ਹੈ, ਦੋ ਪੱਖ ਨੇ ਇਸ ਚੀਜ਼ ਦੇ। ਪਰ ਦੂਜੇ ਪਾਸੇ ਜਿਸ ਤਰ੍ਹਾਂ ਸਿਸੋਦੀਆ ਉਹਨਾਂ ਨੇ ਕਿਹਾ, ਕਹਿੰਦੇ ਕਿ ਦੋ ਹਜ਼ਾਰ ਸਤਾਈ ਦੀ ਚੋਣ ਵੀ ਅਸੀਂ ਅਗਵਾਈ ਦੇ ਵਿੱਚ ਲੜਾਂਗੇ CM ਭਗਵੰਤ ਮਾਨ ਹੁਣਾਂ ਦੀ। ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ?
ਦੇਖੋ, ਪੋਲੀਟੀਕਲ ਤੌਰ ਤੇ ਦੇਖਿਆ ਜਾਵੇ ਤਾਂ ਪੰਜਾਬ ਦੀ ਰਾਜਨੀਤੀ ਦਾ ਦੋਨੇ ਵੱਡੇ ਅਹਿਮ ਐਲਾਨ ਹੈ ਜਿਨ੍ਹਾਂ ਤੁਸੀਂ ਜ਼ਿਕਰ ਕਰ ਰਹੇ ਹੋ। ਇੱਕ ਪਾਸੇ ਤਰਨਤਾਰਨ ਵਿਧਾਨ ਸਭਾ ਦੀ ਆਪਾਂ ਚੋਣ ਦੀ ਗੱਲ ਕਰ ਰਹੇ ਹਾਂ, ਬਾਈ ਇਲੈਕਸ਼ਨ ਹੈਗੀਆਂ, ਸਾਰੇ ਪੰਜਾਬ ਦੀਆਂ ਵੱਡੀਆਂ ਰਾਜਸੀ ਧਿਰਾਂ ਜਿਹੜੀਆਂ ਹੈਗੀਆਂ ਮੈਦਾਨ 'ਚ ਕੁੱਦੀਆਂ ਵੀ, ਤੇ ਦੂਜੇ ਪਾਸੇ ਜੇ ਪੋਲੀਟੀਕਲ ਸਵਾਲ ਦੀ ਗੱਲ ਕਰੀਏ ਤਾਂ aamadmiparty ਜਿਹੜੇ ਕੌਮੀ ਪੱਧਰ ਦੇ ਆਗੂ ਮਨੀਸ਼ ਸਿਸੋਦੀਆ, ਉਹਨਾਂ ਵੱਲੋਂ ਐਨ ਇਸ ਮੌਕੇ ਤੇ ਐਲਾਨ ਕਰਨਾ ਕਿ ਜਿਹੜੀ ਆ ਰਹੀ ਪੰਜਾਬ ਵਿਧਾਨ ਸਭਾ ਦੀ ਆਮ ਚੋਣ ਸਤਾਈ ਦੀ ਉਹਦੀ ਅਗਵਾਈ ਜਿਹੜੀ ਹੈਗੀ ਉਹਦੇ 'ਚ ਵੀ ਮੁੱਖ ਮੰਤਰੀ ਭਗਵੰਤ ਮਾਨ ਹੀ ਕਰਨਗੇ, ਜਾਣੀ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਹੀ aamadmiparty ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਲੜੇਗੀ। ਵੱਡਾ ਐਲਾਨ ਹੈ, ਵੱਡੀ ਗੱਲ ਹੈ। aamadmiparty ਨੇ ਜਾਣੀ ਘੱਟੋ ਘੱਟ ਸਾਲ ਤੋਂ ਪਹਿਲਾਂ ਹੀ ਇਹ ਤੈਅ ਕਰਤਾ ਕਿ ਆ ਰਹੀ ਜਿਹੜੀ ਪੰਜਾਬ ਵਿਧਾਨ ਸਭਾ ਦੀ ਚੋਣ ਹੈ ਉਹਦੇ ਨੇਤਾ ਹੋਣਗੇ ਮੁੱਖ ਮੰਤਰੀ ਭਗਵੰਤ ਮਾਨ। ਯਾਨੀ ਇਸ ਬਾਰੇ ਕੋਈ ਭੁਲੇਖਾ, ਕੋਈ ਰੌਲਾ ਰੱਪਾ, ਨਾ ਕੋਈ ਪੋਲੀਟੀਕਲ ਤੇ ਨਾ ਹੀ ਮੀਡੀਆ ਦੇ ਲੋਕਾਂ ਨੂੰ ਕੋਈ ਕਿਆਸ ਅਰਾਈਆਂ ਲਾਉਣ ਦਾ ਮੌਕਾ ਮਿਲੇਗਾ ਕਿ ਜੀ ਕੌਣ ਹੋਏਗਾ ਅਗਲਾ ਨੇਤਾ, ਕਿਹਦੀ ਅਗਵਾਈ 'ਚ ਚੋਣਾਂ ਲੜੀਆਂ ਜਾਣਗੀਆਂ, ਕਿਉਂਕਿ ਆਪਣੇ ਵਰਗੇ ਫਿਰ ਸਪੈਕੂਲੇਸ਼ਨਾਂ ਇਹ ਵੀ ਲਾਉਣੀਆਂ ਸ਼ੁਰੂ ਕਰ ਦਿੰਦੇ ਨਾ ਜੀ ਕਿ aamadmiparty ਦੇ ਅਰਵਿੰਦ ਸੁਪਰੀਮੋ ਹੁਣ ਉਹ ਦਿੱਲੀ 'ਚ ਮੁੱਖ ਮੰਤਰੀ ਨਹੀਂ ਰਹੇ, ਇੱਥੇ ਪੰਜਾਬ 'ਚ ਅਗਵਾਈ ਕਰਨਗੇ। ਕਈ ਕਿਸਮ ਦੇ ਸਪੈਕੂਲੇਸ਼ਨ ਆਪਾਂ ਜਾਣਦੇ ਹਾਂ, ਜਿੱਦਾਂ ਪਿਛਲੇ ਦਿਨਾਂ 'ਚ ਰਾਜ ਸਭਾ ਦੀ ਸੀਟ ਦਾ ਮਾਮਲਾ ਆਇਆ ਤਾਂ ਰਾਜ ਸਭਾ ਦੀ ਸੀਟ ਦਾ ਦੇਖੋ ਜਿੱਦਾਂ ਰਜਿੰਦਰ ਗੁਪਤਾ ਨੂੰ ਮੈਂਬਰ ਬਣ ਵੀ ਗਏ ਆ, ਪਰ ਇਹ ਤੋਂ ਪਹਿਲਾਂ ਕਿਆ ਤੜਾ ਤੜ ਸਪੈਕੂਲੇਸ਼ਨ ਲੱਗੀਆਂ ਕਿ ਨਹੀਂ ਜੀ ਅਰਵਿੰਦ kejriwal ਆਏਗਾ, ਕੌਣ ਆਏਗਾ।
ਜੀ ਹੂੰ
ਸੋ ਇਹਦੇ ਨਾਲ, ਇਸ ਐਲਾਨ ਨਾਲ ਵੱਡੀ ਜਿਹੜੀ ਗੱਲ ਹੈ ਪੰਜਾਬ ਦੀ ਰਾਜਨੀਤੀ 'ਚ aamadmiparty ਦੀ ਜੇ ਗੱਲ ਕਰੀਏ ਤਾਂ ਉਹ ਬੈਠ ਗਈ ਹੈ ਕਿ ਆ ਰਹੀ ਵਿਧਾਨ ਸਭਾ ਦੀ ਚੋਣ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠਾਂ ਹੀ ਲੜੀ ਜਾਏਗੀ। ਯਾਨੀ ਵੱਡਾ ਐਲਾਨ ਹੈ, ਵੱਡਾ ਮੌਕਾ ਸਾਂਭਿਆ ਗਿਆ।
ਜੀ
ਦੂਜੀਆਂ ਰਾਜਸੀ ਪਾਰਟੀਆਂ ਦੀ ਗੱਲ ਕਰ ਲਈਏ, ਚਾਹੇ ਆਪਾਂ ਦੇਖੋ ਇਹਦਾ ਫਾਇਦਾ ਕੀ ਹੈ, ਚਾਹੇ congress ਦੀ ਗੱਲ ਕਰ ਲਈਏ, congress ਪਹਿਲੀ ਗੱਲ ਤਾਂ ਬੀਇੰਗ ਏ ਜਰਨਲਿਸਟ ਆਪਾਂ ਗੱਲ ਕਹਿ ਸਕਦੇ ਹਾਂ, ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਪਹਿਲਾਂ ਮੁੱਖ ਮੰਤਰੀ ਦੇ ਅਹੁਦੇ ਦਾ ਐਲਾਨ ਕਰ ਦੇਣਾ। ਉਹ ਤਾਂ ਜੇ ਚਾਰ ਚਾਰ ਮੁੱਖ ਮੰਤਰੀ ਹੋਣ, ਅਹੁਦੇ ਦੇ ਉਮੀਦਵਾਰ ਹੋਣ, ਤਦ ਵੀ ਸਹਿਮਤੀ ਨਹੀਂ ਬਣਦੀ।
ਹੂੰ
ਜੇ ਇੱਕ ਐਲਾਨ ਕਰਤਾ ਤਾਂ ਬਾਕੀ ਕਹਿੰਦੇ ਨੇ ਰੁੱਸਣਾ ਹੀ ਰੁੱਸਣਾ। ਜਿਹੜੀ ਮੁੱਖ ਵਿਰੋਧੀ ਧਿਰ ਹੈ, ਮੈਂ ਉਹਦੀ ਗੱਲ ਕਰ ਰਿਹਾ, congress ਦੀ ਉਹਦੀ ਸਥਿਤੀ ਇਹ ਹੈ।
ਰਹੀ ਗੱਲ akalidal ਦੀ, ਉੱਧਰ ਤਾਂ ਕੋਈ ਰੌਲਾ ਰੱਪਾ ਹੀ ਨਹੀਂ, ਉਹ ਤਾਂ ਸਾਰਿਆਂ ਨੇ ਆਪਣਾ ਆਪਣੇ ਪ੍ਰਧਾਨ, ਆਪਣਾ ਆਪਣੇ akalidal, ਉਸ ਕਰਕੇ ਕੌਣ ਕਿਹਦੀ ਅਗਵਾਈ 'ਚ ਲੜੇਗਾ ਇਹਦੇ ਬਾਰੇ ਕੋਈ ਵੀ ਰੌਲਾ ਨਹੀਂ ਹੈ। ਰਹੀ ਗੱਲ ਭਾਜਪਾ ਦੀ, ਭਾਜਪਾ ਵੱਲੋਂ ਵੀ ਕੋਈ ਇਸ ਤਰ੍ਹਾਂ ਦਾ ਐਲਾਨ ਨਹੀਂ ਹੈ, ਕਿਉਂਕਿ ਨਾ ਤਾਂ ਭਾਜਪਾ ਇਹ ਐਲਾਨ ਕਰ ਹੀ ਸਕਦੀ ਹੈ, ਪੋਸੀਬਲ ਹੀ ਨਹੀਂ ਹੈ ਕਿ ਪੰਜਾਬ ਦੇ ਅੰਦਰ ਮੁੱਖ ਮੰਤਰੀ ਦਾ ਚਿਹਰਾ ਚੋਣਾਂ ਤੋਂ ਪਹਿਲਾਂ ਹੀ ਭਾਰਤੀ ਜਨਤਾ ਪਾਰਟੀ ਐਲਾਨ ਕਰ ਦੇ। ਸੋ ਪੰਜਾਬ ਦੀ ਰਾਜਨੀਤੀ ਅੰਦਰ ਇੱਕ ਵੱਡਾ ਦਾ ਵੱਡਾ ਪੱਤਾ ਖੇਡਦਾ ਆਪ ਨੇ ਕਿ ਪਹਿਲਾਂ ਐਲਾਨ ਕਰਕੇ ਕਿ ਆਓ ਮੈਦਾਨ 'ਚ, ਅਸੀਂ ਤਾਂ ਅੱਜ ਤੋਂ ਚੋਣ ਦਾ ਜਿਹੜਾ ਵਿੱਢ ਵਿੱਢਤਾ ਹੈ, ਮੁੱਖ ਮੰਤਰੀ ਭਗਵੰਤ ਮਾਨ ਹੋਣਗੇ। ਸਾਡੇ ਅਗਲੀ ਆ ਰਹੀ ਵਿਧਾਨ ਸਭਾ ਦੀ ਚੋਣ 'ਚ ਮੁੱਖ ਮੰਤਰੀ ਦੇ ਉਮੀਦਵਾਰ ਨੇ ਉਹਨਾਂ ਦੀ ਅਗਵਾਈ ਹੇਠ ਲੜੀਆਂ ਜਾਣਗੀਆਂ ਇਲੈਕਸ਼ਨਸ। ਸੋ ਇਹ ਗੱਲ। ਦੂਜੀ ਗੱਲ ਰਹੀ ਤਰਨਤਾਰਨ ਵਿਧਾਨ ਸਭਾ ਉਪ ਚੋਣ ਦੀ, ਉਹ ਤਾਂ ਹੈ ਹੀ ਹੈ। ਦੇਖੋ, ਗਿਆਰਾਂ ਨਵੰਬਰ ਨੂੰ ਆਪਣੇ ਸਾਰੇ ਦਰਸ਼ਕ ਵੀ ਜਾਣਦੇ ਆ ਕਿ ਗਿਆਰਾਂ ਨਵੰਬਰ ਨੂੰ ਪੈਣਗੀਆਂ ਵੋਟਾਂ ਔਰ ਉਸ ਤੋਂ ਬਾਅਦ 'ਚ ਜਿਹੜਾ ਹੈਗਾ ਦੋ ਦਿਨ ਬਾਅਦ ਹੀ ਚੌਦਾਂ ਨਵੰਬਰ ਨੂੰ ਆ ਜਾਣਗੇ ਨਤੀਜੇ, ਫੈਸਲਾ ਹੋ ਜਾਏਗਾ। ਪਰ ਜੇ ਆਪਾਂ ਗੱਲ ਕਰਦੇ ਹਾਂ ਕਿਹੜੀਆਂ ਕਿਹੜੀਆਂ ਧਿਰਾਂ ਮੈਦਾਨ 'ਚ ਉਤਰੀਆਂ, ਅੱਜ ਆਪ ਵਾਲਿਆਂ ਨੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਹੈ ਤਾਂ ਵੱਡਾ ਰੋਡ ਸ਼ੋਅ ਕੀਤਾ ਗਿਆ, ਜਾਣੀ ਇੱਕ ਤਰ੍ਹਾਂ ਦੀ ਤਾਕਤ ਅਜ਼ਮਾਈ ਕੀਤੀ ਗਈ ਹੈ ਨਾਮਜ਼ਦਗੀ ਪੱਤਰ ਦਾਖਲ ਕਰਨ ਦੇ ਮੌਕੇ 'ਚ। ਮੁੱਖ ਮੰਤਰੀ ਭਗਵੰਤ ਮਾਨ ਅਗਵਾਈ ਕਰ ਰਹੇ ਸੀ, ਜਿਹੜੇ ਉਹਨਾਂ ਦੇ ਉਮੀਦਵਾਰ ਆ ਸੰਧੂ ਤਾਂ ਹਾਨੀ ਸੀ ਨਾਲ, aamadmiparty ਜਿਹੜੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਉਹ ਵੀ ਨਾਲ ਸੀ, ਮਨੀਸ਼ ਸਿਸੋਦੀਆ ਜਿਨ੍ਹਾਂ ਦਾ ਅਸੀਂ ਜ਼ਿਕਰ ਕੀਤਾ, ਮਨੀਸ਼ ਸਿਸੋਦੀਆ ਵੀ ਉਹਨਾਂ ਦੇ ਨਾਲ ਸੀ। ਸੋ ਇੱਕ ਵੱਡੀ ਪਾਰਟੀ ਹਾਈ ਕਮਾਂਡ ਲੀਡਰਸ਼ਿਪ ਦੀ ਅਗਵਾਈ ਹੇਠਾਂ ਵੱਡਾ ਰੋਡ ਸ਼ੋਅ ਔਰ ਉਹ ਖਾਸ ਤੌਰ ਤੇ ਇਸ ਮੌਕੇ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਟਿਕਾ ਟਿਕਾ ਕੇ, ਜਿੱਦਾਂ ਉਹਨਾਂ ਦਾ ਅੰਦਾਜ਼ ਹੈ, ਵਿਰੋਧੀਆਂ ਨੂੰ ਪੰਡਿਆ। ਉਹ ਕਹਿੰਦੇ ਇੱਕ ਅਕਸਰ ਆਪਣੇ ਅੰਦਾਜ਼ ਗੱਲ ਕਰਦੇ ਆ ਕਿ ਜੀ ਪਿਛਲੇ ਸਮਿਆਂ 'ਚ ਇਹ ਰਿਹਾ ਕਿ ਦਸ ਸਾਲ ਕਦੇ akalidal ਭਾਰਤੀ ਜਨਤਾ ਪਾਰਟੀ ਰਹਿ ਗਈ, ਕਦੇ ਕੈਪਟਨ ਅਮਰਿੰਦਰ ਰਹਿ ਗਿਆ। ਉਹ ਕਹਿੰਦੇ ਇੱਕ ਵਾਰੀ ਤੁਹਾਡੀ ਵਾਰੀ, ਦੂਜੀ ਵਾਰੀ ਸਾਡੀ ਵਾਰੀ। ਕਹਿੰਦੇ ਇਹਨਾਂ ਨੇ ਕਦੇ ਸੋਚਿਆ ਹੀ ਨਹੀਂ ਸੀ ਕੋਈ ਤੀਜੀ ਵਾਰੀ ਲੈਣ ਵਾਲਾ ਵੀ ਆ ਜਾਏਗਾ।
ਜੀ।
ਕਹਿੰਦੇ ਹੁਣ ਭੁੱਲ ਜਾਣ, ਹੁਣ ਵਾਰੀਆਂ ਨਹੀਂ ਇਸ ਤਰ੍ਹਾਂ ਬੰਨੀਆਂ ਜਾ ਸਕਦੀਆਂ।
ਹੂੰ
ਹੁਣ ਤਾਂ ਕਹਿੰਦੇ ਜਿਨ੍ਹਾਂ ਨੇ ਮਾੜੇ ਕੰਮ ਕਰੇ ਆ, ਜੇਲ੍ਹ ਦੀ ਵਾਰੀ ਤਾਂ ਆ ਸਕਦੀ ਹੈ, ਕਹਿੰਦੇ ਨਾਭਾ 'ਚ ਆ ਸਕਦੀ ਹੈ, ਕਹਿੰਦੇ ਇੱਧਰ ਕਪੂਰਥਲਾ 'ਚ ਆ ਸਕਦੀ ਹੈ ਜਾਂ ਹੋਰ ਬੜੈਲ ਜੇਲ੍ਹ 'ਚ ਆ ਸਕਦੀ ਹੈ। ਪਰ ਜੇ ਸੱਤਾ ਦੀ ਗੱਲ ਕਰ ਲਈਏ ਤਾਂ ਸੱਤਾ ਦੀ ਵਾਰੀ ਨਹੀਂ ਆ ਸਕਦੀ, ਕਿਉਂਕਿ ਭਾਜਪਾ ਦੇ ਉੱਤੇ ਉਹਨੇ ਟਿਕਾ ਕੇ ਨਿਸ਼ਾਨੇ ਲਾਏ ਕਿ ਪੰਜਾਬ ਦੀ ਹਿਤੈਸ਼ੀ ਨਹੀਂ ਹੈ, ਪੰਜਾਬ ਦੇ ਹਿੱਤ 'ਚ ਕੋਈ ਗੱਲ ਨਹੀਂ ਕੀਤੀ। ਇਸੇ ਤਰੀਕੇ ਨਾਲ ਸ਼੍ਰੋਮਣੀ akalidal ਬਾਰੇ ਤੁਹਾਨੂੰ ਦਾ ਕਹਿਣਾ ਹੀ ਹੈ ਕਿ ਦੇਖੋ ਜੀ, ਉਹ ਤਾਂ ਹੁਣ ਵਕਤ ਹੀ ਨਿਕਲ ਗਿਆ ਕਿ akalidal ਤਾਂ ਕਦੇ ਸੱਤਾ 'ਚ ਆ ਹੀ ਨਹੀਂ ਸਕਦਾ।
ਹੂੰ
ਇਹ ਤਰੀਕੇ ਨਾਲ ਭਾਜਪਾ ਦੀ ਗੱਲ, congress ਜਿਹੜੀ ਮੁੱਖ ਵਿਰੋਧੀ ਧਿਰ ਹੈ, ਉਹੀ ਗੱਲ ਜਿਹੜੀ ਹੈਗੀ ਜਿਹੜੀ ਆਪਾਂ ਅਕਸਰ ਜ਼ਿਕਰ ਕਰਦੇ ਹਾਂ ਕਿ congress ਦਾ ਆਪ ਜੀ ਇਹਨਾਂ ਘਮਸਾਨ ਮੱਚਿਆ ਹੋਇਆ। ਬਾਕੀ ਕਹਿੰਦੇ ਇਹ ਨਹੀਂ ਪਤਾ ਕਿ ਉਹਨਾਂ 'ਚੋਂ ਕਿਹੜਾ congress 'ਚ ਹੈ, ਕਿਹੜਾ ਭਾਜਪਾ 'ਚ ਹੈ। ਉਹਨਾਂ ਦਾ ਨਿਸ਼ਾਨਾ partapbajwa ਵੱਲ ਹੁੰਦਾ। ਅਕਸਰ ਹੀ ਉਹ ਉਦਾਹਰਨ ਦਿੰਦੇ ਰਹਿੰਦੇ ਆ ਕਿ ਉਹਨਾਂ ਦਾ ਭਰਾ ਭਾਜਪਾ 'ਚ ਹੈ ਤੇ ਬਾਜਵਾ ਸਾਹਿਬ ਆਪ congress ਦੇ ਆਗੂ ਹੈ, ਪਤਾ ਨਹੀਂ congress 'ਚ ਰਹਿਣਾ ਕਿਹਨੇ ਤੇ ਭਾਜਪਾ 'ਚ ਕਿਹਨੇ ਜਾਣਾ। ਸੋ ਵਿਰੋਧੀਆਂ ਨੂੰ ਟਿਕਾ ਕੇ ਨਿਸ਼ਾਨੇ ਤੇ ਲਿਆ, ਪੂਰੇ ਜਾਹੋ ਜਲਾਓ ਨਾਲ ਜਿਹੜੀ ਆਪ ਮੈਦਾਨ 'ਚ ਉਤਰੀ ਹੈ।
ਜੀ।
ਦੇਖਿਆ ਜਾਏਗਾ, ਫੈਸਲਾ ਤਰਨਤਾਰਨ ਦੇ ਵੋਟਰਾਂ ਨੇ ਕਰਨਾ।
ਹੂੰ
ਪਰ ਇਹ ਗੱਲ ਮੈਂ ਜ਼ਰੂਰ ਕਹਿਣੀ ਚਾਹਾਂਗਾ ਕਿ ਮੁੱਖ ਮੰਤਰੀ bhagwantmann ਨੇ ਤਰਨਤਾਰਨ ਦੇ ਜਿਹੜੇ ਵੋਟਰ ਹੈ, ਹਲਕੇ ਦੇ ਜਿਹੜੇ ਲੋਕ ਹੈ, ਉਹਨਾਂ ਦੀ ਨਬਜ਼ ਵੀ ਟੋਹਣ ਦੀ, ਛੋਹਣ ਦੀ ਕੋਸ਼ਿਸ਼ ਕੀਤੀ ਹੈ। ਕਿਵੇਂ? ਉਹਨਾਂ ਨੇ ਕਿਹਾ ਕਿ ਜਿਹੜਾ ਇਹ ਇਲਾਕਾ ਹੈਗਾ ਕਿ ਕਿਸ ਕਦਰ ਇੱਥੇ ਝੂਠੇ ਪੁਲਿਸ ਮੁਕਾਬਲੇ ਹੁੰਦੇ ਰਹੇ ਹੈ, ਕਿਸ ਕਦਰ ਜ਼ਿਆਦਤੀਆਂ ਹੁੰਦੀਆਂ ਰਹੀਆਂ, ਕਿਸ ਤਰ੍ਹਾਂ ਕੇਸ ਬਣਦੇ ਰਹੇ।
ਜੀ। ਹੂੰ
ਮਸਾਂ ਕਹਿੰਦੇ ਖਹਿੜਾ ਛੁੱਟਿਆ, ਸਾਰਾ ਕੁਝ ਵਾਪਰਦਾ ਕਿੰਨਾ ਸਮੇਂ ਰਿਹਾ, ਇਹੀ ਪਾਰਟੀਆਂ ਜਿਹਨਾਂ ਦਾ ਉਹ ਜ਼ਿਕਰ ਕਰਦੇ ਰਹੇ। ਔਰ ਖਾਸ ਤੌਰ ਤੇ ਉਹਨਾਂ ਨੇ ਫਿਰ ਤਿੰਨ ਸੌ ਪੰਜਾਹ ਸਾਲਾ ਗੁਰੂ ਤੇਗ ਬਹਾਦਰ ਜਿਹੜਾ ਸ਼ਹਾਦਤ ਦਿਹਾੜਾ ਆ ਰਿਹਾ ਮਨਾ ਰਹੇ, ਉਹਨਾਂ ਦਾ ਵੀ ਜ਼ਿਕਰ ਕੀਤਾ।
ਜੀ।
ਸੋ ਉਹਨਾਂ ਨੇ ਧਾਰਮਿਕ ਰੰਗਤ ਦੀ ਗੱਲ ਵੀ ਕੀਤੀ ਹੈ, ਪੋਲੀਟੀਕਲ ਗੱਲ ਵੀ ਕੀਤੀ ਹੈ ਔਰ ਤਰਨਤਾਰਨ ਦੇ ਵੋਟਰਾਂ ਨੂੰ ਟਿਕਾ ਕੇ ਗੱਲ ਚੇਤੇ ਕਰਾਈ ਹੈ ਕਿ ਦੇਖੋ ਜੀ, ਨਾ ਤਾਂ ਜੇ ਤੁਸੀਂ ਕਿਸੇ ਹੋਰ ਨੂੰ ਜਿਤਾ ਦਿਓਗੇ, ਨਾ ਤਾਂ ਕਿਸੇ ਦੀ ਸਰਕਾਰ ਬਣਨ ਲੱਗੀ ਹੈ ਤੇ ਨਾ ਹੀ ਸਾਡੀ ਸਰਕਾਰ ਦਾ ਕੋਈ ਨੁਕਸਾਨ ਹੋ ਜਾਏਗਾ ਜੇ ਨਹੀਂ ਆਵਾਂਗੇ।
ਹੂੰ
ਹਾਂ, ਇੰਨਾ ਜ਼ਰੂਰ ਹੈ, ਕਹਿੰਦਾ ਤੁਸੀਂ ਸਾਡੇ 'ਤੇ ਭਰੋਸਾ ਪ੍ਰਗਟ ਕਰੋਗੇ ਤਾਂ ਅਸੀਂ ਵੀ ਇੰਨੇ ਹੀ ਹੌਸਲੇ ਨਾਲ ਤਰਨਤਾਰਨ ਦੇ ਵਿਕਾਸ ਦਾ ਕੰਮ ਕਰਾਂਗੇ।
ਜੀ।
ਸਕੂਲਾਂ ਦੀ ਗੱਲ, ਹਸਪਤਾਲਾਂ ਦੀ ਗੱਲ, ਸੜਕਾਂ ਦੀ ਗੱਲ।
ਹੂੰ
ਮੁੱਖ ਮੰਤਰੀ ਨੇ ਆਪਣੇ ਅੰਦਾਜ਼ 'ਚ ਕਿਹਾ ਕਿ ਤਰਨਤਾਰਨ ਜਾਣੀ ਸ਼ਬਰਾਂ ਸ਼ਬਰਾਂ ਲਾ ਦਿਆਂਗੇ ਵਿਕਾਸ ਦੀਆਂ। ਜੀ
ਜੀ। ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਕਰਾਂਗੇ ਰਾਜਵੀਰ ਜਵੰਦਾ ਹੁਣਾਂ ਦਾ। ਅੱਜ ਉਹਨਾਂ ਦੀ ਅੰਤਿਮ ਅਰਦਾਸ ਉਹਨਾਂ ਦੇ ਪਿੰਡ 'ਚ ਹੋ ਚੁੱਕੀ ਹੈ। ਬਹੁਤ ਵੱਡੇ ਪੱਧਰ ਦੇ ਉੱਪਰ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਇਕੱਠ ਵੇਖਣ ਨੂੰ ਮਿਲਿਆ, ਜਿੱਥੇ ਬਹੁਤ ਸਾਰੇ ਸੈਲੀਬ੍ਰਿਟੀਜ਼, ਗਾਇਕ ਕਹਿ ਲਓ ਜਾਂ ਫਿਰ ਲੀਡਰ, ਬਹੁਤ ਸਾਰੇ ਉਹਨਾਂ ਦੇ ਫੈਨਸ, ਵੱਡੀ ਗਿਣਤੀ ਦੇ ਵਿੱਚ ਲੋਕ ਉੱਥੇ ਪਹੁੰਚੇ ਸਨ। ਅਜਿਹੇ ਦੇ ਵਿੱਚ ਜਿਹੜੇ ਐਮਪੀ ਸਾਹਨੀ ਨੇ, ਉਹਨਾਂ ਨੇ ਵੀ ਅਨਾਉਂਸ ਕੀਤਾ, ਕਹਿੰਦੇ ਅਸੀਂ ਰਾਜਵੀਰ ਜਵੰਦਾ ਦੀ ਵਾਈਫ ਨੂੰ ਸਰਕਾਰੀ ਨੌਕਰੀ ਹੈ ਜਿਹੜੀ ਉਹ ਦੇਵਾਂਗੇ। ਕਿਵੇਂ ਦੇਖਦੇ ਹੋ ਇਸ ਸਮੇਂ ਦੇ ਦੌਰਾਨ ਮਾਹੌਲ ਜਿਸ ਤਰ੍ਹਾਂ ਦਾ ਹੈ, ਆਪਾਂ ਸਭ ਜਾਣਦੇ ਹਾਂ, ਬੜੇ ਭਾਵੁਕ ਗੱਲਾਂ ਨੇ ਜਿਹੜੀਆਂ ਉਹ ਸਿੰਗਰਾਂ ਦੇ ਵੱਲੋਂ ਸਪੀਚ ਦੌਰਾਨ ਸਾਂਝੀਆਂ ਵੀ ਕੀਤੀਆਂ ਗਈਆਂ।
ਜੀ ਜੀ ਬਿਲਕੁਲ, ਬਹੁਤ ਉਦਾਸ ਤੇ ਗਮਗੀਨ ਮਾਹੌਲ। ਜਦੋਂ ਆਪਾਂ ਰਾਜਵੀਰ ਜਵੰਦਾ ਦੀ ਅੰਤਿਮ ਅਰਦਾਸ ਦੀ ਗੱਲ ਕਰਦੇ ਹਾਂ, ਬਹੁਤ ਵੱਡੀ ਗਿਣਤੀ 'ਚ ਇਕੱਠ, ਜਿਹਨੂੰ punjabi 'ਚ ਆਪਾਂ ਕਹਿੰਦੇ ਹਾਂ ਕਿ ਤਿਲ ਸੁੱਟਣ ਲਈ ਜਗ੍ਹਾ ਨਹੀਂ ਹੋਏਗੀ।
ਹੂੰ
ਔਰ ਖਾਸ ਤੌਰ ਤੇ ਨੌਜਵਾਨ ਬਹੁਤ ਵੱਡੀ ਗਿਣਤੀ 'ਚ, ਔਰਤਾਂ ਵੱਡੀ ਗਿਣਤੀ 'ਚ, ਬਜ਼ੁਰਗ ਵੀ ਕਾਫੀ ਗਿਣਤੀ 'ਚ, ਔਰ ਉਹਨਾਂ ਦੀ ਇੰਡਸਟਰੀ ਨਾਲ ਜੁੜੇ, ਸੰਗੀਤ ਦੀ ਦੁਨੀਆ ਨਾਲ ਜੁੜੇ ਗੁਰਦਾਸ ਮਾਨ, ਵਡਾਲੀ, ਗਰੇਵਾਲ, ਹੋਰ ਵੱਖ-ਵੱਖ ਜਿਹੜੇ ਗਾਇਕ, ਮੈਂ ਕਿੰਨਾ ਕਿੰਨਾ ਦਾ ਨਾਂ ਲਵਾਂ, ਸਾਰੇ ਵੱਡੀ ਗਿਣਤੀ 'ਚ। ਜਾਣੀ ਇੱਦਾਂ ਲੱਗਿਆ ਕਿ ਰਾਜਵੀਰ ਜਵੰਦਾ ਦੀ ਜਿਹੜੀ ਅੰਤਿਮ ਅਰਦਾਸ ਹੈ, ਸਮੁੱਚਾ ਪੰਜਾਬ ਹੀ ਉਸ ਅੰਤਿਮ ਅਰਦਾਸ 'ਚ ਸ਼ਾਮਲ ਹੋਇਆ। ਇਸ ਤਰ੍ਹਾਂ ਦਾ ਗਮ ਤੇ ਇਸ ਤਰ੍ਹਾਂ ਦਾ ਮਾਹੌਲ, ਜਿਨ੍ਹਾਂ ਨੇ ਵੀ ਜਿਹੜੇ ਸ਼ਬਦ ਬੋਲੇ ਬਹੁਤ ਹੀ ਗਮ 'ਚ ਡੁੱਬੇ ਹੋਏ। ਖਾਸ ਤੌਰ ਤੇ ਕਈ ਬੜੇ ਭਾਵੁਕ ਮੌਕੇ ਆਏ। ਜਵੰਦਾ ਦੀ ਜਿਹੜੀ ਨੰਨੀ ਬੇਟੀ ਹੈ, ਉਹਦਾ ਜਦੋਂ ਜ਼ਿਕਰ ਆਇਆ ਕਿ ਉਹਨੇ ਕਿਹਾ, ਪਾਪਾ ਮੈਂ ਤੁਹਾਨੂੰ ਮਿਸ ਕਰਾਂਗੀ। ਇੱਦਾਂ ਦੇ ਬੋਲ ਜਦੋਂ ਬੱਚਿਆਂ ਦੇ ਮੂੰਹ ਤੋਂ ਆਉਂਦੇ ਆ ਤਾਂ ਪੱਥਰ ਦਿਲ ਵੀ ਪਿਘਲ ਜਾਂਦੇ ਆ। ਹੋਰ ਜੇ ਆਪਾਂ ਕਲਾਕਾਰਾਂ ਦੀ ਗੱਲ ਕਰੀਏ, ਗਰੇਵਾਲ, ਇਹੋ ਜਿਹੀ ਸ਼ਬਦਾਵਲੀ, ਇਹੋ ਜਿਹੇ ਸ਼ਬਦਾਂ ਦੀ ਚੋਣ ਕਿ ਜਿੰਨੇ ਉੱਥੇ ਅੰਤਿਮ ਅਰਦਾਸ 'ਚ ਜੁੜੇ ਔਰਤ ਸੀ, ਵੱਡੀ ਗਿਣਤੀ 'ਚ ਮਰਦ ਸੀ, ਨੌਜਵਾਨ ਸੀ, ਸਾਰਿਆਂ ਦੇ ਹਿਰਦੇ ਜ਼ਰੂਰ ਪਿਘਲੇ ਹੋਣਗੇ। ਖਾਸ ਤੌਰ ਤੇ ਮੈਂ ਗੁਰਦਾਸ ਮਾਨ ਦਾ ਜ਼ਿਕਰ ਕਰਨਾ ਚਾਹਾਂਗਾ। ਬਾਬਾ ਬੋਹੜ ਆਖਦੇ ਆ ਗੁਰਦਾਸ ਮਾਨ ਨੂੰ, ਪੰਜਾਬ ਦੀ ਗਾਇਕੀ ਦਾ, ਪੰਜਾਬ ਦੇ ਸੱਭਿਆਚਾਰ ਦਾ। ਉਹ ਜਦੋਂ ਬੋਲ ਰਹੇ ਸੀ, ਜਿਸ ਕਦਰ ਉਹਨਾਂ ਨੇ ਕਿਹਾ ਜਵੰਦਾ ਬਾਰੇ, ਕਹਿੰਦੇ ਜਵੰਦਾ ਜਦੋਂ ਮੈਨੂੰ ਪਹਿਲੀ ਵਾਰ ਮਿਲਿਆ ਤੇ ਮੈਨੂੰ ਐਂ ਲੱਗਿਆ ਕਿ ਜਵੰਦਾ 'ਚ ਮੈਨੂੰ ਆਪਣਾ ਆਪ ਹੀ ਨਜ਼ਰ ਆ ਰਿਹਾ, ਜਾਣੀ ਉਹਨੇ ਨਾ ਆਪਣੇ ਆਪ ਨੂੰ ਜਵੰਦਾ ਦੇ ਨਾਲ ਲੀਨ ਕਰ ਲਿਆ, ਜਿੱਦਾਂ ਉਹਨਾਂ ਨੇ ਕਿ ਜਵੰਦਾ ਉਹਦੇ 'ਚ ਉਹ ਜਵੰਦੇ 'ਚ, ਇਸ ਤਰੀਕੇ ਦੇ ਨਾਲ ਉਹ ਕਹਿੰਦੇ ਕਿ ਮੈਨੂੰ ਉਹ ਕਦੇ ਭੁੱਲ ਨਹੀਂ ਸਕਦਾ। ਕਹਿੰਦਾ ਬੇਸ਼ੱਕ ਦੁਨਿਆਵੀ ਤੌਰ ਤੇ ਉਹ ਚਲਿਆ ਗਿਆ ਔਰ ਵੱਡੇ ਵੱਡੇ ਜਿਹੜੇ ਪੀਰ ਫਕੀਰ, ਉਹਨਾਂ ਦੇ ਸ਼ਬਦ, ਉਹਨਾਂ ਦੀ ਸ਼ਬਦਾਵਲੀ ਜਿਸ ਕਦਰ ਗੁਰਦਾਸ ਮਾਨ ਨੇ ਕਹੀ, ਉੱਥੇ ਸਾਰੀ ਜਿਹੜੀ ਬੈਠੀ ਦੁਨੀਆ ਸੀ ਹਿੱਲ ਗਈ ਹੋਏਗੀ। ਗੁਰਦਾਸ ਮਾਨ ਦਾ ਕਹਿਣਾ ਸੀ ਕਿ ਜਿਹੜੇ ਚਲੇ ਗਏ ਪੰਛੀਆਂ ਦੀ ਤਰ੍ਹਾਂ ਮੁੜ ਕੇ ਆਉਣੇ ਨਹੀਂ, ਔਰ ਉਹਨਾਂ ਦੀ ਯਾਦ ਔਰ ਖਾਸ ਤੌਰ ਤੇ ਉਸ ਫਿਲਮ ਇੰਡਸਟਰੀ ਨਾਲ ਜਿਹੜੇ ਜੁੜੇ ਲੋਕ ਹੈ, ਉਹਨਾਂ ਨੇ ਇੱਕ ਸੁਨੇਹਾ ਵੀ ਦਿੱਤਾ। ਦੇਖੋ, ਕਹਿੰਦੇ ਅਸੀਂ ਸਟੇਜਾਂ ਤੇ ਆਉਂਦੇ ਹਾਂ, ਆਪਣੀ ਕਲਾ ਦੇ ਜ਼ੌਰ ਪੇਸ਼ ਕਰਦੇ ਹਾਂ, ਪਰ ਅਸੀਂ ਪੰਜਾਬ ਦੇ ਦੁੱਖ ਸੁੱਖ 'ਚ ਵੀ ਨਾਲ ਖੜਦੇ ਹਾਂ। ਰਾਜਵੀਰ ਜਵੰਦਾ ਦਾ ਜਿਹੜਾ ਇਕੱਠ ਜਾਂ ਮਿਸਾਲ ਆਪਣੇ ਆਪ 'ਚ ਇੱਕ ਰੇਅਰ ਐਗਜ਼ਾਮਪਲ ਹੋਏਗੀ ਕਿ ਦੁਨੀਆ ਦੋਸਤੀ ਦੀਆਂ ਗੱਲਾਂ ਕੀਤੀਆਂ ਜਾਂਦੀਆਂ, ਸਾਂਝਾਂ ਦੀਆਂ ਗੱਲਾਂ ਕੀਤੀਆਂ ਜਾਂਦੀਆਂ। ਜਿਸ ਕਦਰ ਜਿਹੜਾ ਪੰਜਾਬੀ ਕਲਾਕਾਰਾਂ ਨੇ ਰਾਜਵੀਰ ਜਵੰਦਾ ਨਾਲ ਦੋਸਤੀ ਪੁਗਾਈ, ਉਹ ਦੋਸਤੀ ਅੱਗੇ ਸਿਰ ਝੁਕਦਾ ਰਾਜਵੀਰ ਜਵੰਦਾ ਨੂੰ ਤਾਂ ਚੇਤੇ ਕਰਦੇ ਹੀ ਕਰਦੇ ਆ, ਪਰ ਜਿਸ ਤਰ੍ਹਾਂ ਦਾ ਇੱਕ ਸੁਨੇਹਾ ਉਸ ਇੰਡਸਟਰੀ ਵੱਲੋਂ ਗਿਆ, ਉਹ ਆਪਣੇ ਆਪ 'ਚ ਸਾਰਿਆਂ ਦੇ ਹਿਰਦੇ ਜਿਹੜੇ ਹੈਗੇ ਆ ਪਿਘਲ ਗਏ ਉਹਨਾਂ ਦੇ ਸੁਨੇਹੇ ਸੁਣ ਕੇ। ਖਾਸ ਤੌਰ ਤੇ ਪਰਿਵਾਰ ਬਾਰੇ, ਰਾਜਵੀਰ ਜਵੰਦਾ ਦੀ ਮਾਤਾ ਬਾਰੇ, ਉਹਨਾਂ ਦੀ ਬੀਵੀ ਬਾਰੇ, ਉਹਨਾਂ ਦੇ ਬੱਚਿਆਂ ਬਾਰੇ ਇੰਨੇ ਭਾਵੁਕ ਅੰਦਾਜ਼ ਗੱਲਾਂ ਕੀਤੀਆਂ ਗਈਆਂ।
ਬਹੁਤ ਘੱਟ ਮੌਕੇ ਦੇਖੋ, ਰਾਜਵੀਰ ਜਵੰਦਾ ਤਾਂ ਚਲੇ ਗਏ, ਵਾਪਸ ਆਉਣਾ ਨਹੀਂ, ਜਿੱਦਾਂ ਸਾਰੇ ਆਪਾਂ ਜਾਣਦੇ ਹਾਂ, ਭਾਣਾ ਮੰਨਣਾ ਪਏਗਾ, ਮੰਨਿਆ ਹੀ ਗਿਆ। ਪਰ ਜੋ ਸਾਂਝ ਉਸ ਪਰਿਵਾਰ ਨਾਲ ਪਾਈ ਹੈ ਅੱਜ ਦੁਨੀਆ ਭਰ ਦੇ ਲੋਕਾਂ ਨੇ, ਇੱਥੋਂ ਤੱਕ ਕਿ ਕਈ ਕਲਾ ਨੇ ਕਲਾਕਾਰਾਂ ਨੇ ਇਹ ਵੀ ਕਿਹਾ ਕਿ ਰਾਜਵੀਰ ਜਵੰਦਾ ਮੁੜ ਕੇ ਆਪਣੀ ਬੇਟੀ ਤੇ ਆਪਣੇ ਬੇਟੀ ਦੀ ਆਵਾਜ਼ ਦੇ ਰਾਹੀਂ ਫੇਰ ਇਸ ਦੁਨੀਆ 'ਚ ਗੂੰਜੇਗਾ, ਫੇਰ ਅਸੀਂ ਉਸਦੇ ਬੋਲ ਸੁਣਾਂਗੇ। ਨੇ ਆਪਣਾ ਆਪਣਾ ਅੰਦਾਜ਼, ਆਪਣਾ ਆਪਣਾ ਤਰੀਕਾ ਹਰ ਇੱਕ ਦਾ ਕਹਿਣ ਦਾ। ਅੰਤਮ ਅਰਦਾਸ ਸਮੁੱਚੇ ਪੰਜਾਬ ਨੇ, ਇੱਦਾਂ ਲੱਗਦਾ ਸੀ ਪੰਜਾਬ ਦਾ ਪੁੱਤ ਚਲਾ ਗਿਆ। ਰਾਜਵੀਰ ਜਵੰਦਾ ਇੱਕ ਪਰਿਵਾਰ ਦਾ ਪੁੱਤ ਨਹੀਂ, ਸਮੁੱਚੇ ਪੰਜਾਬ ਦਾ ਪੁੱਤ ਹੈ।
ਬਿਲਕੁਲ।
ਔਰ ਉਹਦੀ ਅਰਦਾਸ ਦੇ ਵਿੱਚ ਇੱਕ ਸੁਨੇਹਾ ਗਿਆ ਕਿ ਸਮੁੱਚਾ ਪੰਜਾਬ ਇਸ ਪਰਿਵਾਰ ਦੇ ਨਾਲ ਤਾਂ ਖੜਾ ਹੀ ਖੜਾ ਹੈ, ਪਰ ਰਾਜਵੀਰ ਜਵੰਦਾ ਨੇ ਜੋ ਮਿਸਾਲ ਕੀਤੀ ਹੈ ਇਸ ਇੰਡਸਟਰੀ ਦੇ ਅੰਦਰ, ਗਾਇਕੀ ਦੇ ਅੰਦਰ, ਉਹ ਵੀ ਕਹਿੰਦੇ ਹਮੇਸ਼ਾ ਲਈ ਅਸੀਂ ਸਾਂਭ ਕੇ ਰੱਖਾਂਗੇ।
ਹੂੰ
ਖਾਸ ਤੌਰ ਤੇ ਆਖਰ ਦੇ ਵਿੱਚ ਜੋ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕਿਹਾ, ਸੰਗਤ ਨੇ, ਪਿੰਡ ਦੇ ਲੋਕਾਂ ਨੇ ਜੋ ਵੀ ਮੈਨੂੰ ਹੁਕਮ ਲਾਇਆ, ਜੋ ਕਹਿਣਗੇ ਕਿ ਚਾਹੇ ਉਹਨਾਂ ਦੇ ਨਾਂ ਦੇ ਉੱਤੇ ਕੋਈ ਇੱਦਾਂ ਦਾ ਖੇਡ ਮੈਦਾਨ ਬਣਾਉਣਾ ਹੈ, ਸੜਕ ਬਣਾਉਣੀ ਹੈ, ਜੋ ਮੈਨੂੰ ਹੁਕਮ ਹੋਏਗਾ ਕਹਿੰਦੇ ਸਿਰ ਮੱਥੇ ਤੇ। ਔਰ ਸਭ ਨੇ ਕਿਹਾ ਕਿ ਇਹ ਨਾ ਸਮਝੋ ਕਿ ਰਾਜਵੀਰ ਜਵੰਦਾ ਚਲਾ ਗਿਆ, ਅਸੀਂ ਹਮੇਸ਼ਾ ਲਈ ਇਸ ਪਰਿਵਾਰ ਦੇ ਨਾਲ ਖੜ੍ਹੇ ਹਾਂ ਹਰ ਦੁੱਖ ਤੇ ਹਰ ਸੁੱਖ ਦੇ ਵਿੱਚ। ਇੱਕ ਅਰਦਾਸ ਸੀ ਜਿਹੜੀ ਦਿਲ ਤੋਂ ਨਿਕਲੀ ਵੀ ਹੂਕ ਸੀ ਦੁਨੀਆ ਦੀ। ਜੀ
ਜੀ ਸਿੱਧੂ ਸਾਹਿਬ, ਅੱਗੇ ਥੋੜੇ ਸ਼ਬਦਾਂ ਦੇ ਵਿੱਚ ਜ਼ਿਕਰ ਇਹ ਵੀ ਕਰਾਂਗੇ ਕਿਉਂਕਿ ਰਾਜਵੀਰ ਜਵੰਦਾ ਦੀ ਮੌਤ ਤੇ ਕਈ ਤਰ੍ਹਾਂ ਦੇ ਸਵਾਲ ਉੱਠ ਰਹੇ ਨੇ। ਸਵਾਲ ਇਹ ਵੀ ਨੇ ਕਿ ਜਿਹੜੇ ਉਹਨਾਂ ਦੇ ਨਾਲ ਰਾਈਡਰ ਸੀ ਉਹ ਕਿੱਥੇ ਨੇ, ਗੋਪ੍ਰੋ ਜਿਹੜੇ ਕੈਮਰੇ ਲੱਗੇ ਹੁੰਦੇ ਨੇ ਉਹ ਕਿੱਥੇ ਨੇ, ਹੋਰ ਵੀ ਕਈ ਤਰ੍ਹਾਂ ਦੇ, ਕਿਉਂਕਿ ਬਾਅਦ ਚ ਪਤਾ ਲੱਗਿਆ ਕਿ ਪਿੰਜੌਰ ਨੇੜੇ ਹਾਦਸਾ ਹੋਇਆ ਸੀ। ਸੋ ਅਜਿਹੇ ਸਵਾਲਾਂ ਦੀ ਝੜੀ ਲੱਗੀ ਹੋਈ ਹੈ ਹਾਲੇ ਤੱਕ। ਸੋ ਹੁਣ ਹਰਿਆਣਾ ਜਿਹੜਾ Punjab and Haryana high court ਹੈ ਉਹਦੇ ਵਿੱਚ ਵੀ ਪਟੀਸ਼ਨ ਪਾਈ ਗਈ ਹੈ। ਮਾਮਲਾ ਇਹ ਹੈ ਕਹਿੰਦੇ ਕਿ ਜਿਹੜਾ ਹਸਪੀਟਲ ਸੀ ਸਭ ਤੋਂ ਨਜ਼ਦੀਕ, ਉਸ ਨੇ ਮੁੱਢਲੀ ਸਹਾਇਤਾ ਜਿਹੜੀ ਦੇਣੀ ਸੀ ਉਹ ਨਹੀਂ ਦਿੱਤੀ, ਜਿਸ ਕਰਕੇ ਕ੍ਰਿਟੀਕਲ ਕੰਡੀਸ਼ਨ ਹੋਰ ਹੋ ਗਈ। ਜੀ
ਬਿਲਕੁਲ, ਚੰਡੀਗੜ੍ਹ ਦੇ ਸੀਨੀਅਰ ਐਡਵੋਕੇਟ ਨੇ ਨਵਕਿਰਨ ਸਿੰਘ, ਉਹਨਾਂ ਵੱਲੋਂ ਪਟੀਸ਼ਨ ਦਾਇਰ ਕੀਤੀ ਗਈ ਹੈ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ। ਉਹਨੇ ਕਿਹਾ ਜਿਸ ਹਸਪਤਾਲ ਦੇ ਵਿੱਚ ਹਰਿਆਣਾ ਦੇ ਵਿੱਚ ਪਹਿਲਾਂ ਮੁੱਢਲੇ ਤੌਰ ਤੇ ਜਦੋਂ ਹਾਦਸਾ ਵਾਪਰਿਆ ਲੈ ਕੇ ਗਏ, ਤਾਂ ਉਹ ਹਸਪਤਾਲਾਂ ਨੇ ਕਿਹਾ ਵੀ ਨਹੀਂ, ਸਾਡੇ ਵੱਸ ਦਾ ਮਾਮਲਾ ਨਹੀਂ ਹੈਗਾ, ਤੇ ਉਹਨਾਂ ਨੇ ਬਗੈਰ ਜਿਹੜੀ ਮੁੱਢਲੀ ਜਿਹੜੀ ਸਹਾਇਤਾ ਜਿਹਦਾ ਤੁਸੀਂ ਜ਼ਿਕਰ ਕੀਤਾ, ਜਿਹੜੀ ਕਿ ਬਣਦੀ ਬਣਦੀ ਹੈ, ਕਿਹਾ ਜਾਂਦਾ ਹੈ ਕਿ ਵੱਡੇ ਤੋਂ ਵੱਡੇ ਹਾਦਸੇ 'ਚ ਵੀ ਜਿਹੜੇ ਪਹਿਲੇ ਘੰਟੇ ਦੀ ਇੱਕ ਦੇਖਭਾਲ ਹੈ, ਇੱਕ ਮੁੱਢਲੀ ਮੈਡੀਕਲ ਸਹਾਇਤਾ ਮਿਲਣੀ ਆ, ਉਹ ਬਹੁਤ ਭੂਮਿਕਾ ਅਦਾ ਕਰਦੀ ਹੈ। ਇਸੇ ਕਰਕੇ ਪਹਿਲਾ ਇੱਕ ਘੰਟਾ ਬੜਾ ਕੀਮਤੀ ਮੰਨਿਆ ਜਾਂਦਾ ਹੈ। ਕਹਿੰਦੇ ਵੀ ਉਹ ਘੰਟਾ ਜਾਈ ਗਿਆ, ਉਹ ਸਮਾਂ ਜਾਈ ਗਿਆ, ਕਿਉਂਕਿ ਹਸਪਤਾਲ ਨੇ ਬਜਾਏ ਇਸ ਦੇ ਕਿ ਉਹਨਾਂ ਦੇ ਮੁੱਢਲੇ ਤੌਰ ਤੇ ਕੋਈ ਮਦਦ ਕਰਦੇ, ਉਹਨਾਂ ਦੀ ਮੈਡੀਕਲ ਹੈਲਪ ਕਰਦੇ, ਤੇ ਉਹਨਾਂ ਨੂੰ ਕਿਸੇ ਹੋਰ ਹਸਪਤਾਲ 'ਚ ਰੈਫਰ ਕਰ ਦਿੱਤਾ ਗਿਆ। ਉਹਦੇ ਖਿਲਾਫ ਪਟੀਸ਼ਨ ਪਾਈ ਗਈ ਹੈ ਕਿ ਕਿਉਂ ਇਹ ਵਰਤਾਰਾ ਹੋਇਆ। ਨਾਲ ਹੀ ਕਿਧਰੇ ਅਦਾਲਤ ਤੋਂ ਇਸ ਗੱਲ ਦੇ ਲਈ ਵੀ ਮੰਗ ਕੀਤੀ ਗਈ ਹੈ ਕਿ ਰਾਜਵੀਰ ਜਵੰਦਾ ਤਾਂ ਚਲਾ ਗਿਆ, ਭਵਿੱਖ 'ਚ ਕੋਈ ਅਦਾਲਤ ਵੱਲੋਂ ਅਜਿਹੇ ਦਿਸ਼ਾ ਨਿਰਦੇਸ਼ ਹੋਣੇ ਚਾਹੀਦੇ ਸਾਰੇ ਹਸਪਤਾਲਾਂ ਲਈ, ਕੋਈ ਇੱਕ ਹਸਪਤਾਲ ਦੀ ਗੱਲ ਨਹੀਂ। ਕਹਿੰਦੇ ਜੇ ਵੀ ਕਿਧਰੇ ਕੋਈ ਇੱਦਾਂ ਕੋਈ ਵੀ ਹਾਦਸੇ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ ਵਾਪਰ ਜਾਂਦੀ ਹੈ, ਹਸਪਤਾਲ ਆਉਂਦਾ ਤਾਂ ਇਹ ਨਹੀਂ ਕਿ ਹਸਪਤਾਲ ਦਾ ਜਿਹੜਾ ਡਾਕਟਰ ਹੈਗਾ ਉਹਨੂੰ ਬਗੈਰ ਦੇਖੇ ਕਿਸੇ ਹੋਰ ਹਸਪਤਾਲ ਲਈ ਕਹਿ ਦੇ ਕਿ ਅਸੀਂ ਨਹੀਂ ਦੇਖਣਾ। ਉਹਦੀ ਜ਼ਿੰਮੇਵਾਰੀ ਤੈਅ ਹੋਣੀ ਚਾਹੀਦੀ ਹੈ ਕਿ ਠੀਕ ਹੈ, ਜਿੰਨੇ ਕੁ ਉਹਦੇ ਕੋਲ ਸਾਧਨ ਹੈ ਮੁੱਢਲੇ ਤੌਰ ਤੇ ਉਸ ਮਰੀਜ਼ ਦੀ ਮਦਦ ਕਰੇ ਤੇ ਉਸ ਤੋਂ ਬਾਅਦ ਫਿਰ ਰੈਫਰ ਕੀਤਾ ਜਾ ਸਕਦਾ। ਅਗਲੇ ਦਿਨ ਸੁਣਵਾਈ ਹੋਏਗੀ ਕੀ ਹੁੰਦਾ, ਪਰ ਇਸ਼ੂ ਬਹੁਤ ਇੰਪੋਰਟੈਂਟ ਹੈ।
ਜੀ
ਇਸ ਇਸ਼ੂ ਦੇ ਨਾਲ ਜੁੜੇ ਹੋਏ ਰਾਜਵੀਰ ਜਵੰਦਾ ਨਾਲ ਬਹੁਤ ਅਹਿਮ ਤੇ ਭਾਵੁਕ ਮਾਮਲੇ ਆ। ਅੱਜ ਵੀ ਹੁਣ ਜਦੋਂ ਆਪਾਂ ਉਹਨਾਂ ਅੰਤਿਮ ਅਰਦਾਸ ਦੀ ਗੱਲ ਕਰਦੇ ਹਾਂ, ਉੱਥੇ ਕੁਝ ਲੋਕਾਂ ਨੇ ਇਹ ਗੱਲ ਵੀ ਕਹੀ ਹੈ ਕਿ ਦੇਖੋ ਅਸੀਂ ਗਊ ਸੈਸ ਦਿੰਦੇ ਹਾਂ, ਪਸ਼ੂਆਂ ਦੀ ਸੰਭਾਲ ਦੇ ਲਈ ਟੈਕਸ ਭਰਦੇ ਹਾਂ, ਤਾਂ ਫਿਰ ਵੀ ਹਜ਼ਾਰਾਂ ਜਿਹੜੇ ਜਾਨਵਰ ਆ ਸੜਕਾਂ ਤੇ ਫਿਰਦੇ ਆ।
ਜੀ ਹੂੰ
ਉਹ ਕਹਿੰਦੇ ਰਾਜਵੀਰ ਜਵੰਦਾ ਤਾਂ ਚਲਾ ਗਿਆ, ਘੱਟੋ ਘੱਟ ਸਾਡੀ ਇੰਨੀ ਅਰਦਾਸ ਹੀ ਅੱਜ ਕਬੂਲ ਹੋਵੇ ਕਿ ਹੋਰ ਕਿਸੇ ਮਾਂ ਦਾ ਪੁੱਤ ਤਾਂ ਨਾ ਰਾਜਵੀਰ ਜਵੰਦਾ ਵਰਗਾ ਇਸ ਹਾਦਸੇ ਦਾ ਸ਼ਿਕਾਰ ਹੋਵੇ।
ਹੂੰ ਜੀ ਜੀ
ਵੀ ਸਾਡੀ ਜੇਬ ਚੋਂ ਪੈਸੇ ਜਾਂਦੇ ਆ, ਤੁਸੀਂ ਟੈਕਸ ਕੱਟਦੇ ਹੋ, ਇਹਦੇ ਬਾਵਜੂਦ ਹਰ ਲਾਲ ਕਰਦੇ ਜਿਹੜੇ ਡੰਗਰ ਆ ਸੜਕਾਂ ਤੇ ਫਿਰਦੇ ਆ ਤੇ ਬਹੁਤ ਵੱਡੇ ਹਾਦਸਿਆਂ ਦਾ ਕਾਰਨ ਬਣਦੇ ਆ।
ਜੀ
ਸੋ ਕਈ ਮਾਮਲੇ ਕੋਈ ਸਰਕਾਰਾਂ ਦੇ ਵੱਸ 'ਚ ਹੈ। ਇੱਦਾਂ ਹੀ ਆਪਾਂ ਅਦਾਲਤ ਦੀ ਗੱਲ ਕੀਤੀ ਹੈ, ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਅਗਰ ਕੋਈ ਫੈਸਲੇ ਲਏ ਜਾਣਗੇ ਤਾਂ ਰਾਜਵੀਰ ਜਵੰਦਾ ਦੇ ਲਈ ਇਹ ਵੀ ਇੱਕ ਬੜੀ ਭਾਵਭਿੰਨੀ ਸ਼ਰਧਾਂਜਲੀ ਹੋਏਗੀ।
ਹੂੰ
ਚਲੋ ਕਿ ਰਾਜਵੀਰ ਜਵੰਦਾ ਨਹੀਂ ਰਿਹਾ, ਚਲਾ ਗਿਆ, ਔਰ ਬਹੁਤ ਸਾਰੇ ਹੋਰ ਪੰਜਾਬ ਦੇ ਜਵਾਨਾਂ ਦਾ ਮੌਤ ਤੋਂ ਬਚਾਅ ਦਾ ਕਾਰਨ ਬਣ ਸਕਦਾ ਜੀ ਇਹ ਜਿਹੇ ਫੈਸਲੇ ਲਏ ਜਾਣਗੇ।
ਜੀ ਜੀ ਜੀ
ਜੀ
ਜੀ ਸੋ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਡੀਆਈਜੀ ਭੁੱਲਰ ਹੁਣਾਂ ਦਾ ਕਰਦੇ ਆ। ਡੀਆਈਜੀ ਭੁੱਲਰ ਚਰਚਾ 'ਚ ਨੇ ਬੜੇ, ਕਿਉਂਕਿ ਸੱਤ ਕਰੋੜ ਰੁਪਇਆ ਘਰੋਂ ਮਿਲਣਾ ਬਹੁਤ ਸਾਰਾ, ਉਸ ਤੋਂ ਬਾਅਦ ਸੋਨਾ ਮਿਲਣਾ, ਉਸ ਤੋਂ ਬਾਅਦ ਵਿਦੇਸ਼ੀ ਸ਼ਰਾਬ, ਪਤਾ ਨਹੀਂ ਕੀ ਕੀ ਕੁਝ। ਕਹਿੰਦੇ ਹਾਲਾਤ ਇੱਥੋਂ ਤੱਕ ਹੋ ਗਏ ਕਿ ਸੀਬੀਆਈ ਨੂੰ ਤਿੰਨ ਮਸ਼ੀਨਾਂ ਮੰਗਾਉਣੀਆਂ ਪਈਆਂ ਨੋਟ ਗਿਣਨ ਦੇ ਲਈ। ਹੁਣ ਸਵਾਲ ਇਹਦੇ ਵਿੱਚ ਵੱਡੇ ਨੇ ਜਿਹੜੇ ਉਹ ਖੜੇ ਹੁੰਦੇ ਨੇ। ਇੱਕੀ ਘੰਟਿਆਂ ਦੀ ਛਾਪੇਮਾਰੀ ਸੀ। ਜਿਹੜੇ ਭੁੱਲਰ ਨੇ ਉਹਨਾਂ ਦੇ ਪਿਤਾ ਵੀ ਇੱਕ ਵਧੀਆ ਅਹੁਦੇ ਤੇ ਰਹੇ ਨੇ, ਪਰਿਵਾਰਕ ਮੈਂਬਰ ਨੇ ਜਿਹੜੇ ਉਹ ਸਿਆਸੀ ਸੰਬੰਧ ਰੱਖਦੇ ਨੇ, ਸੋ ਚੰਗਾ ਕਾਰੋਬਾਰ ਹੈ ਉਹਨਾਂ ਦਾ ਪਹਿਲਾਂ, ਇਦਾਂ ਨਹੀਂ ਕਿ ਕੋਈ ਲੋੜਵੰਦ ਸੀ ਇਸ ਲਈ। ਪਰ ਅਜਿਹੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੀ ਕਾਰਵਾਈ ਪੰਜਾਬ ਪੁਲਿਸ ਦੇ ਡੀਜੀ ਰੈਂਕ ਦੇ ਅਧਿਕਾਰੀ ਦੇ ਕੋਲੋਂ ਇਹੋ ਜਿਹਾ ਕੁਝ ਬਰਾਮਦ ਹੋਣਾ, ਪੰਜਾਬ ਪੁਲਿਸ ਤੋਂ ਤਾਂ ਲੋਕ ਪਹਿਲਾਂ ਹੀ ਘੱਟ ਯਕੀਨ ਕਰਦੇ ਨੇ, ਪਰ ਜਿਸ ਤਰ੍ਹਾਂ ਦੇ ਇਹ ਸਾਰੇ ਹਾਲਾਤ ਬਣੇ ਨੇ ਤੁਹਾਨੂੰ ਕੀ ਲੱਗਦਾ? ਕਿਉਂਕਿ ਇਸ ਮਾਮਲੇ ਦੇ ਵਿੱਚ ਇੱਕ ਖੜਾ ਇੱਕ ਹਾਕੀ ਖਿਡਾਰੀ ਹੈ ਜਿਹੜਾ ਉਹ ਵੀ ਇਹਨਾਂ ਦੇ ਨਾਲ ਨਾਮਜ਼ਦ ਹੋ ਚੁੱਕਿਆ ਹੈਗਾ। ਕਿਵੇਂ ਦੇਖਦੇ ਹੋ ਸਾਰੇ ਮਾਮਲੇ ਨੂੰ? ਕਿਉਂਕਿ ਇਹਦੇ ਤੋਂ ਬਾਅਦ ਹੁਣ ਲੋਕ ਅਖੀਰ 'ਚ ਕਿੱਥੇ ਜਾਣਗੇ? ਕਿਉਂਕਿ ਸਭ ਤੋਂ ਹਾਈ ਰੈਂਕ ਡੀਆਈਜੀ ਹੁੰਦਾ, ਅਖੀਰ ਤੱਕ ਲੋਕ ਉੱਥੇ ਪਹੁੰਚਦੇ ਨੇ ਡੀਆਈਜੀ ਤੱਕ। ਹੁਣ ਇਸ ਤੋਂ ਬਾਅਦ ਕੀ ਹੱਲ ਹੈ ਫਿਰ?
ਦੇਖੋ, ਸਾਡਾ ਸਿਸਟਮ ਜੇ ਆਪਾਂ ਇਹ ਆਪਣੇ ਆਪ ਜਿਹੜਾ ਤੁਹਾਡਾ ਸਵਾਲ ਹੈ, ਪੂਰੀ ਬਹਿਸ ਦਾ ਮੁੱਦਾ, ਯਾਨੀ ਪੂਰੇ ਦਾ ਪੂਰਾ ਇੱਕ ਆਪਾਂ ਐਪੀਸੋਡ ਹੀ ਇਸ ਮੁੱਦੇ ਤੇ ਕਰ ਸਕਦੇ ਹਾਂ ਕਿ ਕਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਹੈ। ਡੀਆਈਜੀ ਦਾ ਜਦੋਂ ਤੁਸੀਂ ਜ਼ਿਕਰ ਕੀਤਾ ਹੈ, ਪੰਜ ਕਰੋੜ ਮਿਲਿਆ ਉਹਦੇ ਘਰੋਂ, ਸੱਤ ਕਰੋੜ ਮਿਲਿਆ, ਜੋ ਵੀ ਮਿਲਿਆ ਅਗਲੇ ਦਿਨਾਂ ਸਾਹਮਣੇ ਆ ਜਾਏਗਾ।
ਹੂੰ ਜੀ
ਸੋਨਾ ਕਿਲੋਆਂ ਦੇ ਹਿਸਾਬ ਨਾਲ ਕਿਹਾ ਜਾ ਰਿਹਾ। ਫਿਰ ਨੌਕਰੀ ਦਾ ਸਾਰਾ ਸਾਲ ਡੇਢ ਸਾਲ ਉਹਦਾ ਸਮਾਂ ਬਚਿਆ ਸੀ, ਨੌਕਰੀ ਉਹਦੀ ਜੋਬ ਅੰਤਮ ਪੜਾਅ ਤੇ ਸੀ। ਤੇ ਪਿਛੋਕੜ ਦੀ ਆਪਾਂ ਗੱਲ ਕੀਤੀ ਹੈ ਕਿ ਉਹਦੇ ਪਿਤਾ ਪੰਜਾਬ ਦੇ ਡੀਜੀਪੀ ਤੇ ਆਪ ਡੀਆਈਜੀ, ਬਹੁਤ ਵੱਡਾ ਰੁਤਬਾ। ਇਸ ਤੋਂ ਹੇਠਾਂ ਹੋਰ ਕੀ ਗੱਲ ਹੋ ਸਕਦੀ ਹੈ ਕਿ ਇੱਕ ਐਡੇ ਰੁਤਬੇ ਵਾਲਾ ਜਿਹੜਾ ਅਧਿਕਾਰੀ ਹੋਵੇ, ਇਸ ਕਦਰ ਜਿਹੜਾ ਹੈਗਾ ਸੀਬੀਆਈ ਦੀ ਛਾਪੇਮਾਰੀ 'ਚ ਇਸ ਤਰ੍ਹਾਂ ਕਾਬੂ ਆਵੇ ਔਰ ਇਸ ਤਰ੍ਹਾਂ ਦੀਆਂ ਪਰਤਾਂ ਖੁੱਲਣ, ਉਹ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਸਾਡੇ ਸਿਸਟਮ 'ਚ ਕਿੰਨਾ ਵੱਡੀ ਪੱਧਰ ਤੇ ਨਿਗਾਰ ਹੈ। ਬੇਸ਼ੱਕ ਸਰਕਾਰਾਂ ਬੜੀਆਂ ਦਾਅਵੇ ਕਰਦੀਆਂ ਕਿ ਜੀ ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾ ਬਣਾ ਦਿਆਂਗੇ, ਪਹਿਲੀਆਂ ਸਰਕਾਰਾਂ ਵੀ ਕਰਦੀਆਂ ਰਹੀਆਂ, ਮੌਜੂਦਾ ਸਰਕਾਰ ਵੀ ਕਰਦੀ ਹੈ, ਪਰ ਜ਼ਮੀਨੀ ਹਕੀਕਤਾਂ ਕਿਤੇ ਹੋਰ ਹੀ ਗੱਲ ਕਰਦੀਆਂ। ਜਾਂ ਤਾਂ ਸਾਡਾ ਸਿਸਟਮ ਹੀ ਇੰਨਾ ਭ੍ਰਿਸ਼ਟ ਤੇ ਕਰਪਟ ਹੋ ਚੁੱਕਾ ਹੈ ਕਿ ਕਿਸੇ ਨਾ ਕਿਸੇ ਪੱਧਰ ਉੱਤੇ ਦੇਖੋ, ਚਾਹੇ ਪੋਲੀਟੀਕਲ ਲੋਕ ਹੋਣ ਚਾਹੇ ਪ੍ਰਸ਼ਾਸਕੀ ਲੋਕ ਹੋਣ, ਜਿੱਦਾਂ ਮੈਂ ਅਕਸਰ ਕਈ ਵਾਰੀ ਕਹਿਣਾ ਪੈਂਦਾ ਹੈ ਗੱਲਾਂ, ਚੰਡੀਗੜ੍ਹ ਦੇ ਆਲੇ ਦੁਆਲੇ ਦੀ ਜੇ ਆਪਾਂ ਗੱਲ ਕਰੀਏ ਤਾਂ ਚੰਡੀਗੜ੍ਹ ਦਾ ਆਲਾ ਦੁਆਲਾ ਸੋਨੇ ਦੀਆਂ ਖਾਨਾਂ ਹੈ।
ਜੀ
ਮੈਂ ਕਹਿੰਦਾ ਜੇ ਚੰਡੀਗੜ੍ਹ ਦੇ ਆਲੇ ਦੁਆਲੇ ਦੇ ਸਰਵੇ ਹੋ ਜੇ ਕਿ ਇੱਥੇ ਕਿੰਨੇ ਆਈ ਪੀ ਐਸ, ਕਿੰਨੇ ਆਈ ਏ ਐਸ, ਕਿੰਨੇ ਪੋਲੀਟੀਸ਼ੀਅਨ, ਕਿੰਨੇ ਵੱਡੇ ਕਾਰੋਬਾਰੀ, ਕਿੰਨਾਂ ਦੀਆਂ ਕਲੋਨੀਆਂ, ਕਿੰਨਾਂ ਦੀਆਂ ਜ਼ਮੀਨਾਂ, ਕਿੰਨਾਂ ਦੇ ਫਾਰਮ ਹੈ, ਆਪਣੇ ਆਪ 'ਚ ਹੀ ਪਤਾ ਲੱਗ ਜਾਏਗਾ ਕਿ ਦੁਨੀਆ ਕਿਹੋ ਜਿਹੀ ਹੈ।
ਹੂੰ ਜੀ
ਸੋ ਕਦੇ ਕਦੇ ਮੌਕਾ ਆਉਂਦਾ ਜਦੋਂ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਹੈ, ਪਰ ਡੀਆਈਜੀ ਭੁੱਲਰ ਦੇ ਮਾਮਲੇ 'ਚ ਲੈ ਕੇ ਜਿੱਦਾਂ ਆਪਾਂ ਗੱਲ ਕਰ ਰਹੇ ਹਾਂ, ਅਗਲੇ ਦਿਨ ਸੁਣਵਾਈ ਹੋਏਗੀ, ਅਦਾਲਤ 'ਚ ਪੇਸ਼ ਹੋਏਗੇ ਔਰ ਪੇਸ਼ ਹੋਣ ਤੋਂ ਬਾਅਦ ਉਹਨਾਂ ਨੂੰ ਕਿਸ ਤਰ੍ਹਾਂ ਦੀ ਅਗਾਂਹ ਅੱਗੇ ਕਿੰਨੀ ਦੇਰ ਜੇਲ੍ਹ ਜਾਣਾ ਪੈਂਦਾ, ਕਦੋਂ ਜ਼ਮਾਨਤ ਮਿਲਦੀ ਹੈ, ਕੀ ਆਪਣੇ ਹੱਕ 'ਚ ਕਹਿੰਦੇ ਹੈ, ਕੀ ਉਹਨਾਂ ਦੇ ਖਿਲਾਫ ਸਾਰੇ ਸਬੂਤ ਕਹਿੰਦੇ।
ਜੀ ਜੀ
ਇੱਕੀ ਬਾਈ ਘੰਟੇ ਘੱਟੋ ਘੱਟ ਸੀਬੀਆਈ ਵੱਲੋਂ ਜਿਹੜਾ ਹੈਗਾ ਉਹ ਸਾਰੇ ਮਾਮਲਿਆਂ ਦੀ ਜਾਂਚ ਕੀਤੀ ਗਈ, ਵੱਡੀ ਪੱਧਰ ਤੇ ਦਸਤਾਵੇਜ਼ ਕਾਬੂ ਕੀਤੇ ਗਏ ਹੈ, ਜ਼ਮੀਨਾਂ, ਲੋਕਰ ਹੈ, ਬਹੁਤ ਸਾਰੀਆਂ ਪਰਤਾਂ ਅਜੇ ਖੁੱਲਣੀਆਂ ਜਿਹੜੀਆਂ ਬਾਕੀ ਹੈ।
ਜੀ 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 ਬਿਲਕੁਲ।
ਪਰ ਮੈਂ ਜ਼ਰੂਰ ਕਹਾਂਗਾ ਕਿ ਸਿਸਟਮ 'ਚ ਇਕੱਲਾ ਡੀਆਈਜੀ ਭੁੱਲਰ ਦੀ ਗੱਲ ਕਰਕੇ ਫਿਰ ਸਾਰਾ ਸਿਸਟਮ ਸੌਂ ਜਾਂਦਾ ਮੁੜ ਕੇ, ਕਿ ਬਾਕੀ ਸਾਰੇ ਦੁੱਧ ਧੋਤੇ ਹੁੰਦੇ ਆ। ਇਹ ਵੀ ਦੇਖਣ ਵਾਲੀ ਗੱਲ ਹੈ।
ਹੂੰ
ਕਦੇ ਕੋਈ ਇਤਫਾਕ ਦੀ ਗੱਲ ਹੁੰਦੀ ਹੈ ਕਿ ਇੱਕ ਅੱਧਾ ਇਹੋ ਜਿਹਾ ਮਾਮਲਾ ਸਾਹਮਣੇ ਆਉਂਦਾ ਹੈ ਜੋ ਸਾਰੇ ਹੈਰਾਨ ਹੁੰਦੇ ਆ, ਮੀਡੀਆ ਵੀ ਕਹਿੰਦਾ ਬੜੀ ਹੈਰਾਨੀ ਵਾਲੀ ਗੱਲ ਹੈ, ਬੜੀ ਹੈਰਾਨੀ ਵਾਲੀ ਗੱਲ ਹੈ। ਮੈਂ ਕਹਿਣਾ ਕਿ ਚੰਡੀਗੜ੍ਹ ਦੇ ਸਕੱਤਰੇਤ ਤੇ ਖੜੇ ਹੋ ਕੇ ਨਜ਼ਰ ਹੀ ਮਾਰ ਲਓ ਕਿ ਚਾਰ ਚੁਫੇਰੇ ਜ਼ਮੀਨਾਂ, ਫਾਰਮ, ਕਾਰੋਬਾਰ ਕਿੰਨਾ ਲੋਕਾਂ ਦੇ ਆ, ਤਾਂ ਫਿਰ ਸ਼ਾਇਦ ਹੈਰਾਨੀ ਦੀ ਥਾਂ ਸਿਰ ਨੀਵਾਂ ਕਰਨਾ ਪਏਗਾ।
ਜੀ ਜੀ ਹੂੰ
ਸੋ ਸਿਸਟਮ ਦੀ ਦੇਣ ਹੈ, ਇਹ ਸਿਸਟਮ ਹੀ ਕਰਪਟ ਹੈ।
ਜੀ ਜੀ
ਇਹਦੇ 'ਚ ਡੀਆਈਜੀ ਭੁੱਲਰ ਦਾ ਮਾਮਲਾ ਜਿਹੜਾ ਜਿੱਦਾਂ ਸਾਹਮਣੇ ਆਇਆ ਹੀ ਹੈ, ਤੇ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਬਾਕੀ ਕਿਸ ਤਰ੍ਹਾਂ ਦੀ ਇਮਾਨਦਾਰੀ ਦੇ ਮਾਮਲੇ ਹੋਣਗੇ, ਕਿਹੜੇ ਕਿਹੜੇ ਅਧਿਕਾਰੀਆਂ ਤੇ, ਜਿਹੜੇ ਹੇਠਲੇ ਪੱਧਰ ਦੇ ਅਧਿਕਾਰੀ ਹੈ, ਕੋਈ ਹੇਠਲੇ ਪੱਧਰ ਦੇ ਆਪਾਂ ਅਧਿਕਾਰੀਆਂ ਦਾ ਉੱਦਾਂ ਦਾ ਕੀ ਨਾਂ ਲੈਣਾ।
ਜੀ ਜੀ
ਇਕੱਲਾ ਪੁਲਿਸ ਨਹੀਂ ਹੈ, ਆਪਾਂ ਪੁਲਿਸ ਦੀ ਗੱਲ ਕਰੀਏ, ਮਾਲ ਮਹਿਕਮਾ ਹੈ, ਦੂਜੇ ਮਹਿਕਮੇ ਹੈ, ਹੋਰ ਬਹੁਤ ਸਾਰੇ ਵਿਭਾਗ ਆ, ਫੂਡ ਐਂਡ ਸਪਲਾਈ ਹੈ। ਇੱਕ ਦਿਨ ਮੈਂ ਇਸ ਮੁੱਦੇ ਤੇ ਗੱਲ ਕਰ ਰਿਹਾ ਸੀ, ਫੂਡ ਐਂਡ ਸਪਲਾਈ 'ਚ ਇਸ ਤਰ੍ਹਾਂ ਦਾ ਬੇੜਾ ਗਰਕ ਹੋਇਆ ਕਿ ਉੱਥੇ ਜਿਹੜਾ ਮਰਜ਼ੀ ਕਿਸੇ ਪ੍ਰੋਡਕਟ ਲਈ ਇੱਕ ਵਾਰੀ ਅਪਲਾਈ ਕਰਕੇ ਉਹਦਾ ਜਿਹੜਾ ਸਰਟੀਫਿਕੇਟ ਲੈ ਲੈਂਦਾ, ਕਹਿੰਦੇ ਮੁੜ ਕੇ ਕਦੇ ਕੋਈ ਚੈੱਕ ਹੀ ਨਹੀਂ ਕਰਦਾ ਉਸ ਪ੍ਰੋਡਕਟ ਦੇ ਜਿਹੜਾ ਸਰਟੀਫਿਕੇਟ ਦੇ ਨਾਂ ਤੇ ਕੀ ਬਣਦਾ ਕੀ ਨਹੀਂ ਬਣਦਾ।
ਜੀ ਬਿਲਕੁਲ ਬਿਲਕੁਲ
ਉਹ ਤਾਂ ਜਿੱਦਾਂ ਅੱਜ ਇੱਕ ਡੀਜੀਪੀ ਦੇ ਬੇਟੇ ਦੀ ਅਨਫੋਰਚੂਨੇਟ ਹੈ ਮੁਹੰਮਦ ਮੁਸਤਫਾ, ਉਹਦੇ ਬੇਟੇ ਦੀ ਕਹਿੰਦੇ ਦਵਾਈ ਦੀ ਓਵਰਡੋਜ਼ ਕਰਕੇ ਮੌਤ ਹੋ ਗਈ ਹੈ।
ਹਾਂਜੀ।
ਹੁਣ ਕਿਹੋ ਜਿਹੀ ਦਵਾਈ ਸੀ? ਜਦੋਂ ਇਹੋ ਜਿਹੀ ਮੰਦਭਾਗੀ ਘਟਨਾ ਵਾਪਰਦੀ ਹੈ ਤਾਂ ਫਿਰ ਫਰੋਲਾ ਫਰਾਲੀ ਹੁੰਦੀ ਹੈ, ਵਰਨਾ ਸਾਡੇ ਆਲੇ ਦੁਆਲੇ 'ਚ ਬਹੁਤ ਕੁਝ ਵਾਪਰ ਰਿਹਾ। ਕੀ ਹੁਣ ਆਪਾਂ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਵਾਰ-ਵਾਰ ਜ਼ਿਕਰ ਕਰਦੇ ਹਾਂ, ਪਾਰਲੀਮੈਂਟ ਦੀਆਂ ਚੋਣਾਂ ਨਿਕਲ ਕੇ ਗਈਆਂ, ਕੀ ਇਹੋ ਜਿਹਾ ਸਾਫ਼ ਸੁਥਰਾ ਪ੍ਰਸ਼ਾਸਨ ਕਦੇ ਪੰਜਾਬੀਆਂ ਨੂੰ, ਦੇਸ਼ ਦੇ ਲੋਕਾਂ ਨੂੰ ਮਿਲ ਪਾਏਗਾ?
ਜੀ ਜੀ
ਵੱਡਾ ਸਵਾਲੀਆ ਨਿਸ਼ਾਨ ਹੀ ਹੈ ਇਸ ਮਾਮਲੇ ਤੇ। ਜੀ
ਜੀ ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ।
ਮਿਹਰਬਾਨੀ।
ਜੀ, ਸੋ ਸਾਰੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਪ੍ਰੋਗਰਾਮ ਦੇ ਨਾਲ ਜੁੜੇ ਰਹੇ। ਇਸੇ ਤਰ੍ਹਾਂ ਤੁਸੀਂ ਜੁੜੇ ਰਹੋ, ਆਪਣੇ ਕਮੈਂਟ ਕਰਦੇ ਰਹੋ, ਆਪਣਾ ਮਸ਼ਵਰਾ ਸਲਾਹ ਜਿਹੜੀ ਉਹ ਜ਼ਰੂਰ ਸਾਂਝੇ ਕਰਦੇ ਰਹੋ। ਉਮੀਦ ਕਰਦੇ ਹਾਂ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੱਲ੍ਹ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।